ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਦੇ ਨਾਲ ਤਕਰੀਬਨ ਪਿੰਡ ਖੋਦੇ ਬਾਂਗਰ ਜੁੜ ਚੁੱਕਾ ਹੈ। ਪਿੰਡਾਂ ਦੇ ਵਿੱਚ ਜੁਆਇਨਿੰਗਾਂ ਦੀ ਲਾਈਨ ਲੱਗੀ।
ਪਿੰਡ ਖੋਦੇ ਬਾਂਗਰ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਹੁਣਾਂ ਦੀ ਫੇਰੀ ਨੇ ਸਾਰੇ ਪਿੰਡ ਦੇ ਵਿੱਚ ਝਾੜੂ ਫੇਰਤਾ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਖੋਦੇ ਬਾਂਗਰ ਵਿੱਚ ਸੀਨੀਅਰ ਆਪ ਆਗੂ ਰਵਿੰਦਰ ਸਿੰਘ ਦੀ ਅਗਵਾਈ ਹੇਠ ਪੱਚੀ ਦੇ ਕਰੀਬ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਪਾਰਟੀ ਦਾ ਇੱਕ ਸਾਬਕਾ ਮੈਂਬਰ ਪੰਚਾਇਤ ਵੀ ਮੌਜੂਦ ਸੀ। ਇਸ ਮੌਕੇ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਬਲਬੀਰ ਸਿੰਘ ਪੰਨੂ ਨੇ ਜਿੱਥੇ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਦਾ ਧੰਨਵਾਦ ਕੀਤਾ, ਉੱਥੇ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਕਿਹਾ ਕਿ ਵੱਡੀ ਗਿਣਤੀ ਵਿੱਚ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਤਿਆਰ ਬੈਠੇ ਹਨ, ਕੁਝ ਰੁਝੇਵਿਆਂ ਕਰਕੇ ਮੇਰੇ ਕੋਲੋਂ ਟਾਈਮ ਨਹੀਂ ਦਿੱਤਾ ਜਾ ਰਿਹਾ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਨ ਦੀ ਇਹ ਖਾਸ ਰਿਪੋਰਟ।
ਅੱਜ ਜੀ ਪਿੰਡ ਖੋਦੇ ਬਾਂਗਰ ਤੋਂ ਸਰਦਾਰ ਰਵਿੰਦਰ ਸਿੰਘ ਦੀ ਅਗਵਾਈ ਹੇਠ ਤਕਰੀਬਨ ਪੱਚੀ ਤੋਂ ਅਠਾਈ ਪਰਿਵਾਰ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਅਕਾਲੀ ਦਲ ਤੋਂ ਸਾਬਕਾ ਪੰਚਾਇਤ ਮੈਂਬਰ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦੀ ਸਾਰੀ ਟੀਮ। ਥੋੜੇ ਦਿਨ ਪਹਿਲਾਂ ਹੀ ਸਰਦਾਰ ਗੁਰਪ੍ਰੀਤ ਸਿੰਘ ਦੀ ਅਗਵਾਈ ਹੇਠ ਤਕਰੀਬਨ ਵੀਹ ਤੋਂ ਪੱਚੀ ਪਰਿਵਾਰ ਦੋਨਾਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਅੱਜ ਜੋ ਮੈਂ ਦੇਖ ਰਿਹਾ ਪਿੰਡ ਖੋਦੇ ਬਾਂਗਰ ਦੇ ਵਿੱਚ ਬਹੁਤ ਵਧੀਆ ਆਮ ਆਦਮੀ ਪਾਰਟੀ ਦਾ ਮਾਹੌਲ ਬਹੁਤ ਵਧੀਆ ਬਣ ਚੁੱਕਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਦੇ ਨਾਲ ਤਕਰੀਬਨ ਪਿੰਡ ਖੋਦੇ ਬਾਂਗਰ ਜੁੜ ਚੁੱਕਾ ਹੈ ਔਰ ਪਿੰਡ ਖੋਦੇ ਬਾਂਗਰ ਸਾਰੇ ਨੂੰ ਮੈਂ ਵਿਸ਼ਵਾਸ ਦਿਵਾ ਕੇ ਜਾਣਾ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਅੱਜ ਜਿਹੜੇ ਜੁੜੇ ਨੇ, ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ, ਇਹਨਾਂ ਦੇ ਕੱਲੇ ਕੱਲੇ ਪਰਿਵਾਰ ਦੇ ਜੀਅ ਨੂੰ ਇਹਦਾ ਬੈਨੀਫਿਟ ਦਿੱਤਾ ਜਾਊਗਾ। ਕਿਸੇ ਵੀ ਪਰਿਵਾਰ ਨੂੰ ਪਿੰਡ ਦੇ ਡਿਵੈਲਪਮੈਂਟ ਤੋਂ ਵਾਂਝਿਆ ਨਹੀਂ ਰੱਖਿਆ ਜਾਊਗਾ। ਪਿੰਡਾਂ ਦੇ ਵਿੱਚ ਬਹੁਤ ਲੰਮੀ ਲਾਈਨ ਲੱਗੀ ਪਈ ਹੈ। ਪਿੰਡਾਂ ਦੇ ਵਿੱਚ ਸਰਕਾਰ ਆਪਕੇ ਦੁਆਰ ਦੇ ਤਹਿਤ ਕੈਂਪ ਲੱਗ ਰਹੇ ਨੇ। ਮੈਨੂੰ ਪਿੰਡਾਂ ਦੇ ਵਿੱਚ ਕੈਂਪਾਂ ਦੇ ਵਿੱਚ ਜਾਣਾ ਪੈਂਦਾ, ਤਾਂ ਕਰਕੇ ਥੋੜਾ ਜਿਹਾ ਜੇ ਜੁਆਇਨਿੰਗ ਵਾਲੇ ਪਾਸੇ ਮੇਰਾ ਟਾਈਮ ਨਹੀਂ ਲੱਗ ਰਿਹਾ।
ਜੁਆਇਨਿੰਗਾਂ ਦੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ, ਉਹਦੇ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ। ਪਿੰਡਾਂ ਦੇ ਵਿੱਚ ਜੁਆਇਨਿੰਗਾਂ ਦੀ ਲਾਈਨ ਲੱਗੀ ਹੈ। ਸਾਰੀ ਆਮ ਆਦਮੀ ਪਾਰਟੀ ਦੇ ਵਿੱਚ ਆਈ ਹੋਈ ਟੀਮ ਦਾ ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਪਿੰਡ ਖੋਦੇ ਬਾਂਗਰ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਹੁਣਾਂ ਦੀ ਫੇਰੀ ਨੇ ਸਾਰੇ ਪਿੰਡ ਦੇ ਵਿੱਚ ਝਾੜੂ ਫੇਰਤਾ। ਸਾਡਾ ਵੀਰ ਰਵਿੰਦਰ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਗ੍ਰਹਿ ਵਿਖੇ, ਜੋ ਕਿ ਅੱਜ ਜਿਨ੍ਹਾਂ ਨੇ ਅਕਾਲੀ ਦਲ ਤੇ ਕਾਂਗਰਸ ਤੋਂ ਲੋਕ ਦੁਖੀ ਸਨ ਸੱਤਰ ਪਚੱਤਰ ਸਾਲ ਤੋਂ, ਜੋ ਮਤਲਬ ਜਿਨ੍ਹਾਂ ਦਾ ਮੁੱਦਾ ਨਹੀਂ ਕਿਸੇ ਨੇ ਉੱਠਿਆ ਉਠਾਇਆ ਨਾ ਚੁੱਕਿਆ, ਰਵਿੰਦਰ ਵੀਰ ਦੀ ਹਾਜ਼ਰੀ ਦੇ ਵਿੱਚ ਜੋ ਕਿ ਵੀਹ ਤੋਂ ਪੱਚੀ ਤੋਂ ਅਠਾਈ ਪਰਿਵਾਰ ਜੋ ਕਿ ਆਮ ਆਦਮੀ ਦਾ ਜਿਨ੍ਹਾਂ ਨੇ ਪੱਲਾ ਫੜਿਆ ਹੈ। ਤੋਂ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਬਲਬੀਰ ਸਿੰਘ ਜੀ ਪੰਨੂ ਹੁਣਾਂ ਦਾ ਤੇ ਆਪਣੇ ਪਿੰਡ ਦੀ ਸਾਰੀ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਆਣ ਕੇ ਸਰਦਾਰ ਬਲਬੀਰ ਸਿੰਘ ਜੀ ਪੰਨੂ ਹੁਣਾਂ ਦੇ ਵਿਚਾਰ ਸੁਣੇ ਨੇ। ਤੇ ਉਹਨਾਂ ਨੂੰ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਜੋ ਕਿ ਗੁਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਤੋਂ ਵੀਹ ਤੋਂ ਪੱਚੀ ਪਰਿਵਾਰ ਸ਼ਾਮਲ ਹੋਏ ਸੀ, ਉਹਨਾਂ ਦੇ ਵਿਚਾਰ ਸੁਣਨ ਤੋਂ ਬਾਅਦ ਜਦੋਂ ਪਿੰਡ ਵਾਲਿਆਂ ਦਾ ਦੂਜੇ ਦੂਜੇ ਸਿੰਘ ਜਿਹੜੇ ਰਹਿੰਦੇ ਸੀ ਉਹਨਾਂ ਨੇ ਵਿਚਾਰ ਸੁਣੇ ਤੇ ਉਹਨਾਂ ਨੂੰ ਲੱਗਾ ਕਿ ਆਪਾਂ ਵੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਵਿੱਚ ਆਪਾਂ ਜੁਆਇਨਿੰਗ ਕਰਨੀ ਹੈ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਆ, ਇਰਾਦੇ ਬਹੁਤ ਨੇਕ ਨੇ, ਉੱਚੀ ਸੋਚ ਤੇ ਸੁੱਚੀ ਦੇ ਮਾਲਕ ਸਰਦਾਰ ਬਲਬੀਰ ਸਿੰਘ ਜੀ ਪੰਨੂ। ਸੋ ਆਪਾਂ ਇਹ ਵਿਚਾਰਾਂ ਨਿਰੀਆਂ ਸੁਣਨੀਆਂ ਨਹੀਂ, ਇਹਨਾਂ ਦੇ ਉੱਤੇ ਇਹਨਾਂ ਜੋ ਉਹਨਾਂ ਨੇ ਕਿਹਾ ਉਹਨਾਂ ਦੇ ਸੌ ਪਰਸੈਂਟ ਪੂਰਾ ਖਰੇ ਉਤਰਨਾ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ।